ਅਗਰਜੀ ਦਾ ਖਾਲਸਾ ਹੈਗਰਜੀ ਦੀ ਫਤਿਹ ਬੀਜੀ ਆ ਜਿਹੜੇ ਰੂੜੀਆਂ ਤੋਂ ਕਾगज ਇਕੱਠੇ ਕਰਨ ਆਉਂਦੇ ਆ ਆ ਵੇਖੋ ਜੇ ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਕੈਮਰੇ ਲੱਗੇ 6 ਕੈਮਰੇ ਲੱਗੇ ਆਪਣੇ ਘਰੇ ਪਿੰਡ ਵਰਪਾਲ ਮੰਗਲ ਸਿੰਘ ਠੀਕ ਹੈ ਜੀ ਅੱਛਾ ਜੀ ਇਹਨਾਂ ਕੀ ਕੀਤਾ ਵਾ ਵੀ ਇੱਥੋਂ ਪਹਿਲਾਂ ਤਾਂ ਔਰ ਵੇਖੋ ਇੱਕ ਗਾਂ ਨੂੰ ਲੰਘਿਆ ਇੱਕ ਇੱਟਾਂ ਉੱਦੀ ਚੜ ਕੇ ਝਾਤੀ ਮਾਰੀ ਆ ਇੱਟਾਂ ਉੱਦੀ ਚੜ ਕੇ ਔਰ ਵੇਖੋ ਵੀ ਕੋਈ ਹੈਗਾ ਜਾਂ ਨਹੀਂ ਹੈਗਾ ਉੱਟਾਂ ਤੇ ਚੜਿਆ ਹੋਵੇ। ਉਹ ਦੇਖੋ। ਧਿਆਨ ਨਾਲ ਵੇਖਿਓ ਜੇ। ਤੇ ਅਸੀਂ ਅੰਦਰ ਬੈਠੇ ਸੀ ਆਪਣੇ ਰਿਸ਼ਤੇਦਾਰ ਆਏ ਹੀ ਸੀ ਅੰਦਰ ਬੈਠੇ ਹੀ। ਅਸੀਂ ਮੁੜ ਕੇ ਕੈਮਰਿਆਂ ਵਿੱਚ ਦੀ ਵੇਖਿਆ ਵੀ ਇਹ ਕੀ ਕਰਦੇ ਆ। ਉਸ ਤੋਂ ਬਾਅਦ ਤਾਂ ਉਹ ਇੱਟਾਂ ਤੋਂ ਉੱਤਰ ਕੇ ਤੇ ਫੇਰ ਉਹਨਾਂ ਨਾਲ ਦੇ ਨੂੰ ਆਵਾਜ਼ ਮਾਰੀ ਐ। ਨਾਲ ਦੇ ਨੂੰ ਆਵਾਜ਼ ਮਾਰ ਕੇ ਤੇ ਉਹ ਵੀ ਫੇਰ ਹੁਣ ਆ ਰਿਹਾ। ਹੁਣ ਉਹਨੂੰ ਆਵਾਜ਼ ਮਾਰ ਲਈ ਵੀ ਘਰੇ ਕੋਈ ਨਹੀਂ ਦੇਖਦਾ ਹਣਾ। ਤਾ ਵਿਕੋ ਨਾਲ ਦਾ ਵੀ ਆਊਗਾ ਵਿਕੋ ਹੁਣ ਹੁਣ ਵਾਇਮਾਨ ਦੇ ਵੀ ਆ ਜਾ ਉਹ ਦੇਖੋ ਆ ਗਿਆ ਹੁਣ ਮੰਗਰੇ ਦੇ ਦੂਜੇ ਵੀ ਹੁਣ ਆਪਣੇ ਦੋ 게ਟ ਆ ਪਰਲਾ 게ਟ ਖੁੱਲਾਵਾ ਕਿਉਂਕਿ ਉੱਥੇ ਵੀ ਆਪਣੇ 6 ਕੈਮਰੇ ਲੱਗੇ ਆ ਹਰ ਇੱਕ ਅਸੀਂ ਉਹ ਵੇ ਨਾਲ ਦੀ ਨਾਲ ਉੱਪਰ ਘੁੰਮੇ ਆਏ ਹਣਾ ਵੀ ਕੀ ਕਰਦੇ ਫਿਰਦੇ ਆ ਕੁਝ ਕੈਮਰੇ ਅੱਗੇ ਬੈਠੇ ਸੀ ਕੁਝ ਬਾਹਰ ਨਿਕਲ ਆਏ ਤਾਂ ਛੱਤ ਤੇ ਹਾ ਵੇਖੋ ਆ ਪਤਾ ਨਹੀਂ ਨਾ ਕੋਈ ਕੋਟਵੈਲਡ ਆ ਜੁੱਤੀ ਚੜਦਾ ਹੋਵੇ ਅਸੀਂ ਤਾਂ ਅਗੇ ਡਾਂਗ ਲੈ ਕੇ ਉਹ ਵੇ ਤਾਂ ਚੜੇ ਪੌੜੀਆਂ ਤੇ ਫਿਰ ਇੱਥੇ ਇਹਨਾਂ ਨੂੰ ਅਸੀਂ ਫੇਰੀ ਡਾਂਗ ਇੱਥੇ ਕੁੱਟੇ ਆ ਫਿਰ ਇਹ ਇੱਥੋਂ ਮਤਲਬ ਜਿਹੜੇ ਕੁੱਟੇ ਨਾ ਇਹ ਭੱਜ ਤੁਰੇ ਉੱਥੇ ਪੌੜੀਆਂ ਤੇ ਉੱਪਰਲੀ ਛੱਤ ਤੇ ਚੜ ਗਏ ਆ ਵੇਖੋ ਸ਼ਾਮਗੇ ਹੀ ਕਾਫੀ ਆ ਤੇ ਬੇਨਤੀ ਆ ਕਿ ਇਹਨਾਂ ਨੂੰ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਨਾ ਵੜਨ ਦਿੱਤਾ ਜਾਵੇ ਕਿਉਂਕਿ ਇਹ ਆਉਂਦੇ ਆ ਮਤਲਬ 11 12 ਵਜੇ ਆਉਂਦੇ ਆ ਕਿ ਜਦੋਂ ਪਤਾ ਲੋਕ ਸੌਂਗੇ ਆ ਸੁੱਤਿਆਂ ਪਿਆਦੂ ਇਹ ਵੇਂਦੇ ਆ ਜਿਹੜਾ ਕੋਈ ਸੁੱਤਾ ਪਿਆ ਕੋਈ ਚੀਜ਼ ਚੱਕਦੇ ਆ ਜਾਂ ਕੋਈ ਨਾ ਕੋਸ਼ ਪਤਾ ਨਹੀਂ ਉਹਨਾਂ ਜਵਾਗ ਚੱਕਣਾ ਹੈ ਦਾ ਇਹਨਾਂ ਦਾ ਆਦਾ ਹੀ ਜਾਂ ਘਰੋਂ ਕੋਈ ਸਮਾਨ ਚੱਕਣ ਦਾ ਆਦਾ ਹੀ ਤਾਂ ਉਹਨਾਂ ਪ੍ਰਮਾਤਮਾ ਨੂੰ ਪਤਾ ਠੀਕ ਹੈ ਜੀ ਆ ਜਿਹੜੇ ਰੂੜੀਆਂ ਤੋਂ ਕਾਗਜ਼ ਇਕੱਠੇ ਕਰਨ ਆਉਂਦੇ ਆ ਆ ਵੇਖੋ ਜੇ ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਕੈਮਰੇ ਲੱਗੇ 6 ਕੈਮਰੇ ਲੱਗੇ ਆਪਣੇ ਘਰੇ ਪਿੰਡ ਵਰਪਾਲ ਮੰਗਲ ਸਿੰਘ ਠੀਕ ਹੈ ਜੀ ਅੱਛਾ ਜੀ ਇਹਨਾਂ ਕੀ ਕੀਤਾ ਵਾ ਵੀ ਇੱਥੋਂ ਪਹਿਲਾਂ ਤਾਂ ਆਹ ਵੇਖੋ ਇੱਕ ਗਾਹ ਨੂੰ ਲੰਘਿਆ ਇੱਕ ਇੱਟਾਂ ਉੱਦੀ ਚੜ੍ਹ ਕੇ ਝਾਤੀ ਮਾਰੀ ਆ ਇੱਟਾਂ ਉੱਦੀ ਚੜ੍ਹ ਕੇ ਆ ਵੇਖੋ ਵੀ ਕੋਈ ਹੈਗਾ ਜਾਂ ਨਹੀਂ ਹੈਗਾ ਉੱਤਾਂ ਤੇ ਚੜਿਆ ਹੋਵੇ ਆਹ ਦੇਖੋ ਧਿਆਨ ਨਾਲ ਵੇਖਿਓ ਜੇ ਤੇ ਅਸੀਂ ਅੰਦਰ ਬੈਠੇ ਸੀ ਆਪਣੇ ਰਿਸ਼ਤੇਦਾਰ ਆਏ ਹੀ ਸੀ ਅੰਦਰ ਬੈਠੇ ਹੀ ਅਸੀਂ ਮੁੜ ਕੇ ਕੈਮਰਿਆਂ ਵਿੱਚ ਦੀ ਵੇਖਿਆ ਵੀ ਇਹ ਕੀ ਕਰਦੇ ਆ ਉਸ ਤੋਂ ਬਾਅਦ ਤਾਂ ਉਹ ਇੱਟਾਂ ਤੋਂ ਉੱਤਰ ਕੇ ਤੇ ਫਿਰ ਉਹਨਾਂ ਨਾਲ ਦੇ ਨੂੰ ਆਵਾਜ਼ ਮਾਰੀ ਐ ਨਾਲ ਦੇ ਨੂੰ ਆਵਾਜ਼ ਮਾਰ ਕੇ ਤੇ ਉਹ ਵੀ ਫਿਰ ਹੁਣ ਆ ਰਿਹਾ ਉਹ ਨੂੰ ਆਵਾਜ਼ ਮਾਰ ਲਈ ਵੀ ਘਰੇ ਕੋਈ ਨਹੀਂ ਦੇਖਦਾ ਹਨਾ ਤਾਂ ਵੇਖੋ ਨਾਲ ਦਾ ਵੀ ਆਊਗਾ ਮੇਕੋ ਹੁਣ ਹੁਣ ਵਾਜ ਮੰਨ ਲਿਆ ਵੀ ਆ ਜਾ ਉਹ ਦੇਖੋ ਆ ਗਿਆ ਹੁਣ ਮੰਗਰੇ ਦੇ ਦੂਜੇ ਵੀ ਹੁਣ ਆਪਣੇ ਦੋ ਗੇਟ ਆ ਪਰਲਾ ਗੇਟ ਖੁੱਲਾ ਵਾ ਕਿਉਂਕਿ ਉੱਥੇ ਵੀ ਆਪਣੇ 6 ਕੈਮਰੇ ਲੱਗੇ ਆ ਹਰ ਇੱਕ ਅਸੀਂ ਉਹਦੇ ਨਾਲ ਦੀ ਨਾਲ ਉੱਪਰ ਘੁੰਮੇ ਆਏ ਹਣਾ ਵੀ ਕੀ ਕਰਦੇ ਫਿਰਦੇ ਆ ਕੁਝ ਕੈਮਰੇ ਅੱਗੇ ਬੈਠੇ ਆ ਹੀ ਕੁਝ ਬਾਹਰ ਨਿਕਲ ਆਏ ਤਾਂ ਛੱਤ ਤੇ ਹਾ ਵੇਖੋ ਆ 14 ਕੋਟਵੈਲਡ ਆ ਜੁੱਤੀ ਚੜ ਲਾਵੇ ਅਹੀਂ ਤਾਂ ਅਗੇ ਡਾਂਗ ਲੈ ਕੇ ਉਹ ਤਾਂ ਚੜੇ ਪੌੜੀਆਂ ਤੇ ਫਿਰ ਇੱਥੇ ਇਹਨਾਂ ਨੂੰ ਅਸੀਂ ਫੇਰੀ ਡਾਂਗ ਇੱਥੇ ਕੁੱਟੇ ਆ ਫਿਰ ਇਹ ਇੱਥੋਂ ਮਤਲਬ ਜਿਹੜੇ ਕੁੱਟੇ ਨਾ ਇਹ ਭੱਜ ਤੁਰੇ ਉੱਥੇ ਪੌੜੀਆਂ ਤੋਂ ਉੱਪਰਲੀ ਛੱਤ ਤੇ ਚੜ ਗਏ ਆ ਵੇਖੋ ਸ਼ਾਂਗੇ ਹੀ ਕਾਫੀ ਆ ਤੇ ਬੇਨਤੀ ਆ ਕਿ ਇਹਨਾਂ ਨੂੰ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਨਾ ਵੜਨ ਦਿੱਤਾ ਜਾਵੇ ਕਿਉਂਕਿ ਇਹ ਆਉਂਦੇ ਆ ਮਤਲਬ 11 12 ਵਜੇ ਆਉਂਦੇ ਆ ਕਿ ਜਦੋਂ ਪਤਾ ਲੋਕ ਸੌਂਗੇ ਆ ਸੁੱਤਿਆਂ ਪਿਆਦ ਉਹ ਇਹ ਵੇਂਦੇ ਆ ਜਿਹੜਾ ਕੋਈ ਸੁੱਤਾ ਪਿਆ ਕੋਈ ਚੀਜ਼ ਚੱਕਦੇ ਆ ਜਾਂ ਕੋਈ ਨਾ ਕੋਸ਼ ਪਤਾ ਨਹੀਂ ਉਹਨਾਂ ਜਵਾਗ ਚੱਕਣਾ ਆ ਦਾ ਇਹਨਾਂ ਦਾ ਇਰਾਦਾ ਹੀ ਜਾਂ ਘਰੋਂ ਕੋਈ ਸਮਾਨ ਚੱਕਣ ਦਾ ਇਰਾਦਾ ਹੀ ਤਾਂ ਉਹਨਾਂ ਪ੍ਰਮਾਤਮਾ ਨੂੰ ਪਤਾ ਠੀਕ ਹੈ ਜੀ